ਜਦੋਂ ਕਿਸੇ ਸਿੰਗਰ ਦੇ ਗਾਣੇ ਤੁਸੀਂ ਉਸ ਉਮਰੇ ਸੁਣੇ ਹੁੰਦੇ ਆ ਜਦੋਂ ਉਹਨਾਂ ਗਾਣਿਆਂ ਦਾ ਤੁਹਾਨੂੰ ਮਤਲਬ ਤੱਕ ਵੀ ਨਹੀਂ ਪਤਾ ਹੁੰਦਾ ਤੇ ਇੱਕ ਤੋਤਲੀ ਜਿਹੀ ਆਵਾਜ਼ ਵਿੱਚੋਂ ਗਾਏ ਹੁੰਦੇ ਆ ਜਦੋਂ ਜ਼ੁਬਾਨ ਵਿੱਚੋਂ ਪ੍ਰੋਪਰ ਸ਼ਬਦ ਵੀ ਨਹੀਂ ਨਿਕਲਦੇ, ਤੇ ਵੱਡਿਆਂ ਹੋ ਕੇ ਉਸੇ ਸਿੰਗਰ ਨੂੰ ਜੇ ਕਿਸੇ ਗੱਲੋਂ ਪੁਆਇੰਟ ਆਊਟ ਕਰਨਾ ਪੈ ਜਾਵੇ ਤਾਂ ਇਹ ਕੰਮ ਕਿੰਨਾ ਔਖਾ ਹੁੰਦਾ ਆ, ਇਹ ਮੈਂ ਅੱਜ ਫੀਲ ਵੀ ਕਰ ਸਕਦਾ ਤੇ ਦੱਸ ਵੀ ਸਕਦਾ ਕਿ ਇਹਦੇ ਨਾਲ ਔਖਾ ਹੋਰ ਕੋਈ ਕੰਮ ਨਹੀਂ। ਜਿਨ੍ਹਾਂ ਦਿਨਾਂ ਵਿੱਚ ਮੇਰਾ ਮਾਮਾ ਡੈਕ ਦੀ ਉੱਚੀ ਆਵਾਜ਼ ਛੱਡ ਕੇ ਦਿਲ ਲੈ ਗਈ ਕੁੜੀ ਗੁਜਰਾਤ ਦੀ ਗਾਣਾ ਲਾਉਂਦਾ ਸੀ, ਉਹਨਾਂ ਦਿਨਾਂ ਵਿੱਚ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਗੁਜਰਾਤ ਕੀ ਹੁੰਦਾ ਤੇ ਇਹ ਵੀ ਨਹੀਂ ਸੀ ਪਤਾ ਕਿ ਦਿਲ ਲੈ ਗਈ ਦਾ ਮਤਲਬ ਕੀ ਹੁੰਦਾ ਆ। ਭਾਵੇਂ ਕੁਝ ਵੀ ਨਹੀਂ ਸੀ ਪਤਾ, ਪਰ ਇਸ ਗਾਣੇ ਦੀ ਵਾਈਬ ਇੰਨੀ ਘੈਂਟ ਸੀ ਕਿ ਇਸ ਗਾਣੇ ਉੱਤੇ ਵਿੰਗੇ ਟੇਢੇ ਜਿਹੇ ਹੱਥ ਪੈਰ ਮਾਰ ਕੇ ਭੰਗੜਾ ਵੀ ਬਹੁਤ ਪਾਇਆ ਤੇ ਤੋਤਲੀ ਆਵਾਜ਼ ਵਿੱਚੋਂ ਗਾਇਆ ਵੀ ਬਹੁਤ। ਸ਼ਾਇਦ ਉਹਨਾਂ ਦਿਨਾਂ ਵਿੱਚ ਮੈਨੂੰ ਦੂਣੀ ਦਾ ਪਹਾੜਾ ਵੀ ਯਾਦ ਨਹੀਂ ਹੋਣਾ, ਪਰ ਇਹ ਗਾਣੇ ਦਾ ਅੰਤਰਾ ਰੱਟ ਚੁੱਕਾ ਸੀ।
ਦਿਲ ਲੈ ਗਈ ਕੁੜੀ ਗੁਜਰਾਤ ਦੀ।
ਜੱਸੀ ਭਾਜੀ ਇੱਕ ਟਾਈਮ ਤੇ ਸਿਰਫ ਸਿੰਗਰ ਹੁੰਦੇ ਸੀ, ਪਰ ਅੱਜ ਦੇ ਟਾਈਮ ਵਿੱਚ ਸਿੰਗਰ ਹੋਣ ਦੇ ਨਾਲ-ਨਾਲ ਉਹ ਪੰਜਾਬ ਪ੍ਰਤੀ ਬਹੁਤ ਜ਼ਿਆਦਾ ਚਿੰਤਤ ਹੋਣ ਵਾਲੀ ਸ਼ਖਸੀਅਤ ਵੀ ਆ ਤੇ ਇਹਦੇ ਨਾਲ-ਨਾਲ ਉਹ ਇੱਕ ਇਹੋ ਜਿਹੀ ਸ਼ਖਸੀਅਤ ਆ ਕਿ ਉਹਨਾਂ ਨੇ ਪੰਜਾਬ ਵਿੱਚ ਇਹੋ ਜਿਹੇ ਮੁੱਦੇ ਚੱਕੇ ਜਿਨ੍ਹਾਂ ਨੂੰ ਕੋਈ ਸਿੰਗਰ ਚੱਕਣ ਬਾਰੇ ਸੋਚ ਵੀ ਨਹੀਂ ਸੀ ਸਕਦਾ। ਜਿਸ ਵੇਲੇ ਜੱਸੀ ਭਾਜੀ ਨੇ ਪੂਰੀ ਬੇਬਾਕੀ ਤੇ ਖੁੱਲ੍ਹ ਕੇ ਡੇਰਿਆਂ ਦੇ ਖਿਲਾਫ ਤੇ ਖਾਸ ਕਰ ਉਹਨਾਂ ਡੇਰਿਆਂ ਨਾਲ ਜੁੜੇ ਸਿੰਗਰਾਂ ਦੇ ਖਿਲਾਫ ਗੱਲ ਕਰਨੀ ਸ਼ੁਰੂ ਕੀਤੀ ਸੀ, ਤਾਂ ਇਹ ਚੀਜ਼ ਪੂਰੀ ਇੰਡਸਟਰੀ ਵਾਸਤੇ ਤੇ ਪੂਰੇ ਪੰਜਾਬ ਵਾਸਤੇ ਬਹੁਤ ਹੀ ਵੱਡੇ ਸਰਪ੍ਰਾਈਜ਼ ਵਾਲੀ ਗੱਲ ਸੀ, ਕਿਉਂਕਿ ਉਸ ਦਿਨ ਤੋਂ ਪਹਿਲਾਂ ਜੱਸੀ ਭਾਜੀ ਦਾ ਆਹ ਵਾਲਾ ਰੂਪ ਨਾ ਤਾਂ ਇਸ ਇੰਡਸਟਰੀ ਨੇ ਦੇਖਿਆ ਸੀ ਤੇ ਨਾ ਹੀ ਸੋਚਿਆ ਸੀ।
ਰਿਪਰੈਜ਼ੈਂਟੇਸ਼ਨ ਕੀ ਹੈ, ਕੰਟਰੀਬਿਊਸ਼ਨ ਕੀ ਹੈ ਮੁਰਾਦ ਸ਼ਾਹ ਦਾ? ਚਲੋ ਜੇ ਤੁਸੀਂ ਸਿੱਧਾ ਨਾਮ ਹੀ ਲੈ ਲਿਆ।
ਜੱਸੀ ਭਾਜੀ ਪੰਜਾਬ ਪ੍ਰਤੀ ਕਿੰਨੇ ਜ਼ਿਆਦਾ ਚਿੰਤਤ ਆ, ਇਹ ਗੱਲ ਨਾ ਤਾਂ ਸਮਝਾਉਣ ਵਾਲੀ ਆ ਤੇ ਨਾ ਹੀ ਕੋਈ ਸ਼ੱਕ ਵਾਲੀ ਆ। ਇਹ ਗੱਲ ਪੂਰਾ ਪੰਜਾਬ ਭਲੀ ਭਾਂਤ ਜਾਣਦਾ ਕਿ ਜੱਸੀ ਭਾਜੀ ਉਹਨਾਂ ਮੁੱਦਿਆਂ ਉੱਤੇ ਵੀ ਗੱਲ ਕਰਦੇ ਆ ਜਿਨ੍ਹਾਂ ਮੁੱਦਿਆਂ ਉੱਤੇ ਗੱਲ ਕਰਨ ਵਾਸਤੇ ਕੋਈ ਸਿੰਗਰ ਸੋਚ ਵੀ ਨਹੀਂ ਸਕਦਾ। ਇਹ ਸਾਰਾ ਕੁਝ ਹੋਣ ਦੇ ਨਾਲ ਨਾਲ ਜੱਸੀ ਭਾਜੀ ਇੱਕ ਜਗ੍ਹਾ ਤੇ ਇੱਕ ਇਹੋ ਜਿਹੀ ਗੱਲ ਕਰ ਗਏ ਜਿਹੜੀ ਨਾ ਤਾਂ ਉਹਨਾਂ ਨੂੰ ਸ਼ੋਭਾ ਦਿੰਦੀ ਸੀ ਤੇ ਨਾ ਹੀ ਉਹਨਾਂ ਦੇ ਲੈਵਲ ਨਾਲ ਮੈਚ ਖਾਂਦੀ ਸੀ। ਬਹੁਤ ਹੀ ਹਲਕੀ ਗੱਲ। ਦਰਅਸਲ ਇੱਕ ਜਗ੍ਹਾ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇੱਕ ਬਹੁਤ ਹੀ ਸੋਹਣੀ ਮੀਟਿੰਗ ਚੱਲ ਰਹੀ ਸੀ, ਗੱਲਬਾਤ ਚੱਲ ਰਹੀ ਸੀ ਜਾਂ ਕਹਿ ਲਓ ਕਿ ਸਲਾਹ ਮਸ਼ਵਰਾ ਚੱਲ ਰਿਹਾ ਸੀ ਤੇ ਇਸ ਚੀਜ਼ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਸਿਮਰਨਜੋਤ ਸਿੰਘ ਮੱਕੜ। ਇਸ ਮੀਟਿੰਗ ਵਿੱਚ ਮੁੱਖ ਕਿਰਦਾਰ ਸਨ ਜੱਸੀ ਭਾਜੀ। ਜੱਸੀ ਭਾਜੀ ਨੇ ਇਸ ਮੀਟਿੰਗ ਵਿੱਚ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੋਹਣੇ ਮੁੱਦੇ ਰੱਖੇ ਤੇ ਬਹੁਤ ਸੋਹਣੇ ਸੁਝਾਅ ਵੀ ਦਿੱਤੇ। ਜੇਕਰ ਆਪਾਂ ਇਹਨਾਂ ਉੱਤੇ ਥੋੜ੍ਹਾ ਬਹੁਤਾ ਵੀ ਅਮਲ ਕਰੀਏ ਤਾਂ ਕਾਫੀ ਸੁਧਾਰ ਹੋ ਸਕਦਾ ਆ। ਸਿੱਖ ਕੌਮ ਦੇ ਫੋਲੋਵਰ ਵਧਾਏ ਜਾ ਸਕਦੇ ਆ, ਸਿੱਖ ਕੌਮ ਦਾ ਪ੍ਰਚਾਰ ਇੱਕ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ, ਸਿੱਖ ਕੌਮ ਵਿੱਚ ਐਡ ਹੋਈਆਂ ਜਾਂ ਐਡ ਕੀਤੀਆਂ ਨਵੀਆਂ-ਨਵੀਆਂ ਕੁਰੀਤੀਆਂ ਨੂੰ ਫੇਰ ਦੁਬਾਰਾ ਦੂਰ ਕੀਤਾ ਜਾ ਸਕਦਾ। ਪਰ ਇਸੇ ਮੌਕੇ ਦੌਰਾਨ ਜੱਸੀ ਭਾਜੀ ਨੇ ਗੱਲਬਾਤ ਕਰਦੇ ਕਰਦੇ ਇੱਕ ਇਹੋ ਜਿਹਾ ਮੁੱਦਾ ਵੀ ਰੱਖਿਆ ਜਿਹੜਾ ਕਿ ਪੰਜਾਬ ਦੇ ਹਾਸੋਹੀਣੇ ਕਹਿ ਲਓ ਜਾਂ ਮਜ਼ਾਕੀਆ ਕਿਰਦਾਰਾਂ ਨਾਲ ਜੁੜਦਾ ਆ। ਉਹ ਮਜ਼ਾਕੀਆ ਕਿਰਦਾਰ ਜਿਹੜੇ ਪੰਜਾਬੀ ਸੋਸ਼ਲ ਮੀਡੀਆ ਉੱਤੇ ਸਭ ਤੋਂ ਵੱਧ ਨਜ਼ਰ ਆਉਂਦੇ ਆ, ਜਿਵੇਂ ਕਿ ਨੀਟੂ ਸ਼ਟਰਾਂ ਵਾਲਾ, ਹਰਮਨ ਚੀਮਾ, ਮੁੱਖ ਮੰਤਰੀ ਜਾਂ ਖਾਸ ਕਰਕੇ ਸੋਨੂੰ ਸੀਤੋ ਵਾਲਾ। ਇੱਥੇ ਜੱਸੀ ਭਾਜੀ ਨੇ ਕਿਹਾ ਕਿ ਇਹੋ ਜਿਹੇ ਮਜ਼ਾਕੀਆ ਕਿਰਦਾਰ ਜਿਹੜੇ ਸਿੱਧਰੇ ਜਿਹੇ ਆ, ਜਿਨ੍ਹਾਂ ਨੂੰ ਬਹੁਤੀ ਸਮਝ ਵੀ ਨਹੀਂ, ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ, ਤੇ ਇਹਨਾਂ ਨੂੰ ਇੰਨਾ ਚੱਕਣ ਦੀ ਕੀ ਲੋੜ ਸੀ? ਜੇਕਰ ਪੰਜਾਬੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ ਤਾਂ ਇਹਨਾਂ ਨੂੰ ਪੈਸਾ ਧੇਲਾ ਦੇ ਦੇਣ, ਇਹਨਾਂ ਦੇ ਘਰ ਦਾ ਖਰਚਾ ਚੱਕ ਲੈਣ, ਇਹਨਾਂ ਨੂੰ ਘਰ ਪਾ ਕੇ ਦੇ ਦੇਣ, ਪਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਸਟਾਰ ਬਣਾਉਣ ਦੀ ਕੀ ਜ਼ਰੂਰਤ ਸੀ, ਇੰਨੇ ਜ਼ਿਆਦਾ ਵਿਊ ਦੇਣ ਦੀ ਕੀ ਜ਼ਰੂਰਤ ਸੀ?
ਮੈਂ ਤਿੰਨ ਚਾਰ ਨਾਮ ਲੈਣਾ। ਸੋਨੂੰ ਸੀਤੋ ਵਾਲੀਆ ਨੂੰ ਕੌਣ ਬੂਸਟ ਕਰ, ਮਤਲਬ ਫੰਡਿੰਗ ਕੌਣ ਕਰ ਰਿਹਾ?
ਉਹ ਤਾਂ ਆਟੋਮੈਟਿਕਲੀ ਲੋਕ ਦੇਖ ਰਹੇ ਹੋ।
ਸਰ, ਆਟੋਮੈਟਿਕਲ ਨਹੀਂ ਹੈ।
ਨਹੀਂ ਹੈ? ਨਹੀਂ, ਬਿਲਕੁਲ ਨਹੀਂ ਹੈ।
ਹੁਣ ਜੇ ਤਾਂ ਜੱਸੀ ਭਾਜੀ ਇਸ ਮੁੱਦੇ ਨੂੰ ਇੰਨੀ ਗੱਲ ਕਹਿ ਕੇ ਹੀ ਖਤਮ ਕਰ ਦਿੰਦੇ ਤਾਂ ਇਹ ਗੱਲ ਮੰਨਣ ਵਾਲੀ ਵੀ ਲੱਗਦੀ ਸੀ ਤੇ ਜੈਨੂਅਨ ਵੀ ਲੱਗਦੀ ਸੀ, ਪਰ ਜੇ ਇਸ ਵੇਲੇ ਜੱਸੀ ਭਾਜੀ ਨੇ ਇਸ ਮੁੱਦੇ ਨੂੰ ਆਪਣੇ ਨਾਲ ਰਿਲੇਟ ਕਰਕੇ ਬੋਲਿਆ ਤਾਂ ਜੱਸੀ ਭਾਜੀ ਆਪਣੇ ਹੀ ਕਿਰਦਾਰ ਤੋਂ ਜਾਂ ਆਪਣੇ ਹੀ ਲੈਵਲ ਤੋਂ ਬਹੁਤ ਜ਼ਿਆਦਾ ਥੱਲੇ ਡਿੱਗਦੇ ਨਜ਼ਰ ਆਏ। ਜੱਸੀ ਭਾਜੀ ਨੇ ਇੱਥੇ ਇੱਕ ਬਹੁਤ ਹੀ ਹਲਕੀ ਜਿਹੀ ਗੱਲ ਕੀਤੀ ਕਿ ਅਸੀਂ ਲੱਖਾਂ ਰੁਪਈਏ ਲਾ ਕੇ, ਕਰੋੜਾਂ ਰੁਪਈਏ ਲਾ ਕੇ ਇੱਕ ਗਾਣਾ ਰਿਲੀਜ਼ ਕਰਦੇ ਹਾਂ ਤੇ ਉਸ ਗਾਣੇ ਉੱਤੇ ਵਿਊ ਨਹੀਂ ਆਉਂਦੇ। ਅਸੀਂ ਉਸ ਗਾਣੇ ਦੀ ਕਲਿੱਪ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ, ਇੰਸਟਾਗਰਾਮ ਉੱਤੇ ਪਾਉਂਦੇ ਹਾਂ ਤਾਂ ਉਹਦੇ ਉੱਤੇ ਵਿਊ ਨਹੀਂ ਆਉਂਦੇ, ਤਾਂ ਸਾਨੂੰ ਕੋਲੋਂ ਬੂਸਟ ਲਾਉਣਾ ਪੈਂਦਾ, ਕੋਲੋਂ 5-7 ਹਜ਼ਾਰ ਰੁਪਈਆ ਖਰਚ ਕੇ ਫੇਰ ਉਹਦੇ ਉੱਤੇ ਬੂਸਟ ਲਾਉਂਦੇ ਆ ਤਾਂ ਕਿਤੇ ਜਾ ਕੇ ਲੱਖ ਵਿਊ ਆਉਂਦਾ, ਤੇ ਇਹਨਾਂ ਦੀ ਕਿਸੇ ਮਾੜੀ ਧੀੜੀ ਰੀਲ ਉੱਤੇ ਹੀ ਮਿਲੀਅਨ ਮਿਲੀਅਨ ਵਿਊ ਆਏ ਹੁੰਦੇ ਆ।
ਅੱਜ ਕੰਮ ਤਾਂ ਹੀ ਚੱਲਦਾ ਹੈ, ਤੁਸੀਂ ਜ਼ਿਆਦਾ ਬੋਲ ਸਕਦੇ ਇਹਦੇ ਉੱਤੇ, ਜਦੋਂ ਤੁਸੀਂ YouTube ਤੇ ਪੈਸਾ ਲਾਉਂਦੇ ਹੋ, ਜਦੋਂ ਤੁਸੀਂ Instagram ਨੂੰ ਬੂਸਟ ਮਾਰਦੇ ਹੋ।
ਜੱਸੀ ਭਾਜੀ ਨੇ ਕਿਹਾ ਕਿ ਅਸੀਂ ਇੰਨਾ ਪੈਸਾ ਵੀ ਲਾਉਂਦੇ ਆ, ਸਾਡੇ ਵਿੱਚ ਟੈਲੈਂਟ ਵੀ ਆ, ਵਧੀਆ ਵੀ ਗਾਉਂਦੇ ਆ, ਤੇ ਇਹਦੇ ਬਾਵਜੂਦ ਵੀ ਸਾਨੂੰ ਵਿਊ ਨਹੀਂ ਆਉਂਦੇ, ਕੋਈ ਨਹੀਂ ਸੁਣਦਾ, ਤੇ ਲੋਕਾਂ ਨੇ ਇਹੋ ਜਿਹੇ ਲੋਕਾਂ ਨੂੰ ਸਟਾਰ ਬਣਾ ਦਿੱਤਾ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਬੋਲਣਾ ਤੱਕ ਵੀ ਨਹੀਂ ਆਉਂਦਾ। ਸ਼ਾਇਦ ਜੱਸੀ ਭਾਜੀ ਇਹ ਗੱਲ ਭੁੱਲ ਚੁੱਕੇ ਸੀ ਕਿ ਸਿੰਗਰ ਹੋਣ ਵਿੱਚ ਤੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇਹ ਤਾਂ ਹਾਸੋਹੀਣੀ ਜਿਹੀ ਗੱਲ ਹੋ ਗਈ। ਜੇ ਕਿਤੇ ਕੱਲ ਨੂੰ ਆਈਫੋਨਾਂ ਵਾਲਿਆਂ ਨੇ ਵੀ ਇਹੋ ਜਿਹੀ ਗੱਲ ਕਰਤੀ ਕਿ ਅਸੀਂ ਐਡੀ ਵੱਡੀ ਟੈਕਨੋਲੋਜੀ ਲਾ ਕੇ, ਐਨੀਆਂ ਵੱਡੀਆਂ ਬੈਟਰੀਆਂ ਪਾ ਕੇ ਤੇ ਇੰਨਾ ਖਰਚਾ ਕਰਕੇ ਇੱਕ ਫੋਨ ਤਿਆਰ ਕਰਦੇ ਆ, ਸਾਡੇ ਫੋਨ ਘੱਟ ਵਿਕਦੇ ਆ, ਤੇ ਜਿਹੜਾ ਮੇਲਿਆਂ ਵਿੱਚੋਂ ਦਸਾਂ ਦਸਾਂ ਦੇ ਮਿਲਦੇ ਆ, ਛਈਆਂ ਛਈਆਂ ਵਾਲੇ, ਉਹਨਾਂ ਨੂੰ ਲੋਕੀ ਵੱਧ ਖਰੀਦਦੇ ਆ, ਤਾਂ ਤੁਸੀਂ ਸੋਚ ਕੇ ਦੇਖੋ ਕਿੱਡੀ ਹਾਸੋਹੀਣੀ ਗੱਲ ਹੋਊਗੀ। ਤੇ ਇਹ ਵੀ ਹਾਸੋਹੀਣੀ ਗੱਲ ਹੋਈ ਆ ਕਿ ਜੱਸੀ ਭਾਜੀ ਆਪਣੇ ਗਾਣਿਆਂ ਨੂੰ ਸੋਨੂ ਸੀਤੋ ਵਾਲੇ ਨਾਲ ਕੰਪੇਅਰ ਕਰਦੇ ਆ।
ਸਾਨੂੰ ਪਤਾ ਵੀ ਕਿਹੜਾ ਕਿਹੜਾ ਚੱਲਦਾ, ਸਾਨੂੰ ਫਿਰ ਵਿਊਜ਼ ਦਾ ਵੀ ਚੱਕਰ ਪੈਂਦਾ ਨਾ। ਤੁਸੀਂ ਤਾਂ ਆਪਣੀ ਇੰਟਰਵਿਊ ਦੇ ਕੇ ਚੁੱਪ ਕਰਕੇ ਬਹਿ ਜਾਂਦੇ ਹੋ, ਸਾਨੂੰ ਦੇਖਣਾ ਪੈਂਦਾ ਵੀ ਪੈਸੇ ਇੰਨੇ ਲਾਏ ਹੋਏ ਆ ਵੀ ਯਾਰ ਇਹਦੀ ਜ਼ਿਆਦਾ ਵਿਊਜ਼ ਹੋ ਰਹੇ, ਸਾਡੇ ਵਿਊਜ਼ ਕਿਉਂ ਨਹੀਂ ਹੋ ਰਹੇ?
ਦੇਖੋ, ਇਹ ਵਾਲਾ ਮੁੱਦਾ ਤਾਂ ਬਹੁਤ ਸੋਲਿਡ ਵਾ। ਜਦੋਂ ਆਪਾਂ ਇਹੋ ਜਿਹੇ ਲੋਕਾਂ ਨੂੰ ਵਾਇਰਲ ਕਰ ਦਿੰਦੇ ਆ, ਧੜਾ ਧੜ ਵਿਊ ਦਿੰਦੇ ਆ, ਇਹਨਾਂ ਨੂੰ ਸੋਸ਼ਲ ਮੀਡੀਆ ਦੇ ਸਟਾਰ ਬਣਾ ਦਿੰਦੇ ਆ, ਤਾਂ ਇਹਨਾਂ ਵੱਲ ਦੇਖ ਦੇਖ ਕੇ ਨਵੀਂ ਉਮਰ ਦੇ ਹੋਰ ਮੁੰਡੇ ਕੁੜੀਆਂ ਵੀ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਜਦੋਂ ਸਿੱਧੀਆਂ ਸਿੱਧੀਆਂ ਰੀਲਾਂ ਪਾਉਂਦੇ ਆ, ਉਹਨਾਂ ਨੂੰ ਵਿਊ ਨਹੀਂ ਆਉਂਦੇ, ਤਾਂ ਫਿਰ ਉਹ ਜਾਣ ਬੁੱਝ ਕੇ ਇਹਨਾਂ ਵਰਗੇ ਬਣਦੇ ਆ, ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆ ਤਾਂ ਜੋ ਅਸੀਂ ਵੀ ਵਾਇਰਲ ਹੋਈਏ। ਹੁਣ ਆਹ ਪਿੱਛੇ ਜੇ ਇੱਕ ਹੋਰ ਬੰਦਾ ਮਸ਼ਹੂਰ ਹੋਇਆ, ਉਹ ਜਿਹੜਾ ਕੀ ਆ ਕੀ ਆ ਧੁੰਦਾ ਧੁੰਦਾ,
ਕੀ ਆ ਕੀ ਆ, ਧੁੰਦੀ ਆ ਧੁੰਦੀ ਆ, ਨਹੀਂ।
ਉਹ ਬੰਦਾ ਸਿੱਧਰਾ ਨਹੀਂ ਹੈਗਾ। ਉਹ ਬੰਦਾ ਜੇ ਇਹੋ ਜਿਹੀਆਂ ਹਰਕਤਾਂ ਨਾ ਕਰੇ, ਹੋ ਸਕਦਾ ਕਿ ਉਹਨੂੰ ਟਾਈਮ ਲੱਗ ਸਕਦਾ, ਪਰ ਉਹ ਇਸ ਤੋਂ ਵਧੀਆ ਕੰਮ ਕਰ ਸਕਦਾ, ਕੋਈ ਟੈਲੈਂਟ ਲਿਆ ਸਕਦਾ, ਪਰ ਉਹਨੇ ਸੌਖਾ ਰਾਹ ਚੁਣਿਆ। ਉਹਨੇ ਕਿਹਾ ਵੀ ਠੀਕ ਆ, ਜੇ ਸੋਨੂ ਸੀਤੋ ਵਾਲਾ ਇੱਦਾਂ ਚੱਲਦਾ, ਮੈਂ ਵੀ ਕੁਝ ਪੁੱਠਾ ਸਿੱਧਾ ਕਰ ਦਿੰਦਾ। ਉਹਦਾ ਕੀ ਆ ਕੀ ਆ ਚਲਾ ਦਿੱਤਾ, ਤੇ ਉਹ ਕਿੰਨਾ ਕੁ ਚਿਰ ਚੱਲੂਗਾ? ਵੱਧ ਤੋਂ ਵੱਧ 2 ਮਹੀਨੇ, 3 ਮਹੀਨੇ। ਇਸ ਤੋਂ ਇਲਾਵਾ ਨਾ ਤਾਂ ਉਹਦੀ ਕਿਸੇ ਨੇ ਧੁੰਦ ਦੇਖਣੀ ਆ ਤੇ ਨਾ ਉਹਦਾ ਕੀ ਆ ਕੀ ਆ ਦੇਖਣਾ। ਸੋ ਇਹ ਵਾਲਾ ਮੁੱਦਾ ਗਲਤ ਨਹੀਂ ਸੀ। ਜੱਸੀ ਭਾਜੀ ਨੇ ਉਹਨਾਂ ਕਿਰਦਾਰਾਂ ਨੂੰ ਆਪਣੇ ਨਾਲ ਅਤੇ ਉਹਨਾਂ ਦੇ ਕੰਮ ਨੂੰ ਆਪਣੇ ਗਾਣਿਆਂ ਦੇ ਨਾਲ ਕੰਪੇਅਰ ਕਰਕੇ ਬਹੁਤ ਹਲਕੀ ਗੱਲ ਕਰ ਦਿੱਤੀ, ਕਿਉਂਕਿ ਜੱਸੀ ਭਾਜੀ ਸਿਰਫ ਪੰਜਾਬ ਦੇ ਸਿੰਗਰ ਹੀ ਨਹੀਂ, ਇਹਦੇ ਨਾਲ ਨਾਲ ਬਾਲੀਵੁੱਡ ਦੇ ਵੀ ਸਿੰਗਰ ਵਾ। ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਵਿੱਚ ਉਹਨਾਂ ਦੀ ਬਹਿਣੀ ਉੱਠਣੀ ਆ ਤੇ ਸੋਹਣੀਆਂ ਸੋਹਣੀਆਂ ਗੱਲਾਂ ਕਰਨ ਦੇ ਉਹ ਹੱਕਦਾਰ ਵਾ। ਪਰ ਜਦੋਂ ਕੋਈ ਇਹੋ ਜਿਹਾ ਸਿੰਗਰ ਐਡੀ ਹਲਕੀ ਗੱਲ ਕਰ ਦੇਵੇ, ਫਿਰ ਉਹ ਚੀਜ਼ ਸ਼ੋਭਾ ਨਹੀਂ ਦਿੰਦੀ। ਸੋ ਜੱਸੀ ਭਾਜੀ ਨਾਲ ਨਾ ਤਾਂ ਕੋਈ ਆਪਣੀ ਹੇਟ ਵਾ ਤੇ ਨਾ ਹੀ ਹੋ ਸਕਦੀ ਆ, ਪਰ ਇਹੋ ਜਿਹੀ ਗਲਤੀ ਜੱਸੀ ਭਾਜੀ ਜਾਂ ਜੱਸੀ ਭਾਜੀ ਵਰਗੀ ਕੋਈ ਹੋਰ ਸ਼ਖਸੀਅਤ ਕਦੇ ਵੀ ਨਾ ਕਰੇ, ਇਸ ਕਰਕੇ ਇਸ ਮੁੱਦੇ ਉੱਤੇ ਗੱਲ ਕਰਨੀ ਵੀ ਜ਼ਰੂਰੀ ਸੀ। ਸੋ ਇੱਥੋਂ ਤੱਕ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਆਉਣ ਵਾਲੀਆਂ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਤੁਸੀਂ ਇਸ ਗੱਲਬਾਤ ਬਾਰੇ ਕੀ ਸੋਚਦੇ ਹੋ, ਆਪਣੇ ਸੁਝਾਅ ਕਮੈਂਟਾਂ ਵਿੱਚ ਜ਼ਰੂਰ ਦਿਓ, ਤੇ ਆਉਣ ਵਾਲੀ ਵੀਡੀਓ ਵਿੱਚ ਤੁਹਾਡੇ ਇੱਕ ਕਮੈਂਟ ਦਾ ਮੈਂ ਰਿਪਲਾਈ ਜ਼ਰੂਰ ਕਰੂੰਗਾ। ਤੁਹਾਡਾ ਕੋਈ ਵੀ ਸਵਾਲ ਹੋਵੇ Instagram ਉੱਤੇ ਪੁੱਛ ਸਕਦੇ ਹੋ। ਡੇਲੀ ਅਪਡੇਟ ਜਾਂ ਫਨ ਦੇਖਣ ਵਾਸਤੇ Snap Chat ਉੱਤੇ ਜ਼ਰੂਰ ਫੋਲੋ ਕਰਿਓ ਤੇ ਇਹਨਾਂ ਦੋਹਾਂ ਚੀਜ਼ਾਂ ਦੇ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।